ਮੰਮੀ ਨੇ ਤਾਂ ਦਿਮਾਗ ਹੀ ਖਰਾਬ।
ਨਵਦੀਪ, ਚਲੋ ਤਾਂ ਚੱਲੀਏ, ਕਿੰਨਾ ਟਾਈਮ ਹੋ ਗਿਆ ਵਾ, ਲੇਟ ਨਾ ਹੋ ਜੀ।
ਚੱਲ ਜੰਨੇ ਆ ਪਿੰਦਰ, ਮੈਨੂੰ ਤੇ ਇੰਨੀ ਟੈਨਸ਼ਨ ਹੋਣੀ ਨਾ, ਮੰਮੀ ਨੇ ਨਾ ਗੁੱਸਾ ਹੀ ਚੜਾ ਕੇ ਰੱਖਤਾ ਮੈਨੂੰ।
ਕਿਉਂ, ਕੀ ਗੱਲ ਹੋ ਗਈ ਏ?
ਹੋਣਾ ਕੀ ਹੈ, ਐਵੇਂ ਮੇਰੇ ਦੁਆਲੇ ਹੋਏ ਰਹਿੰਦੇ ਨੇ ਹਰ ਵਕਤ।
ਨਵਦੀਪ, ਇਦਾਂ ਦੀ ਕਿਹੜੀ ਗੱਲ ਹੋ ਗਈ?
ਆਓ ਤੁਹਾਨੂੰ ਮੈਂ ਦੱਸਦੀ ਆ ਸਾਰੀ ਗੱਲ।
ਉਹ ਪੇਪਰ ਲੇਟ ਹੋ ਜਾਏਗੀ।
ਯਾਰ ਪਹਿਲਾਂ ਮੇਰੀ ਗੱਲ ਸੁਣ ਲਓ, ਮੈਨੂੰ ਤੇ ਅੱਗੇ ਬੜੀ ਟੈਨਸ਼ਨ ਹੋਉਂਦੀ, ਮੈਨੂੰ ਤੇ ਇਹ ਹੁਣ ਮੇਰੇ ਪੇਪਰ 'ਚ ਕੁਝ ਲਿਖਿਆ ਜਾਊਗਾ ਕਿ ਨਹੀਂ ਲਿਖਿਆ ਜਾਊਗਾ।
ਜਿਹੜੀ ਵੀ ਗੱਲ ਆ ਤੂੰ ਬਾਅਦ ਚ ਦੱਸ ਲਈ, ਪਹਿਲਾਂ ਆਪਣਾ ਪੇਪਰ ਤੇ ਪਹੁੰਚ ਜਾ, ਕਿ ਹੁਣ ਇਹ ਦੱਸਣੀ ਗੱਲ?
ਠੀਕ ਹੈ, ਤੁਸੀਂ ਵੀ ਨਾ ਮੇਰੀ ਗੱਲ ਸੁਣੋ, ਅੱਗੇ ਉਹ ਨਹੀਂ ਕੋਈ ਸੁਣਦੇ, ਹੁਣ ਤੁਸੀਂ ਵੀ ਨਹੀਂ ਸੁਣਨੀ ਹੈਗੀ, ਚਲੋ ਚੱਲੀਏ।
ਉਹ ਚੱਲ ਦੱਸ ਦੇ ਕਿਹੜੀ ਗੱਲ ਆ, ਗੁੱਸੇ ਕਰ ਗਈ ਤੂੰ।
ਇੱਥੇ ਬਹੁਤ ਹੀ ਮੇਰੀ ਸੁਣੋ ਗੱਲ।
ਹਾਂ ਦੱਸ ਹੁਣ।
ਪਤਾ ਮੇਰੇ ਨਾਲ ਕੀ ਕੁਝ ਹੁੰਦਾ ਵਾ ਇਹ ਘਰ ਦੇ ਵਿੱਚ? ਮੈਂ ਤੁਹਾਨੂੰ ਕਦੇ ਕੁਝ ਦੱਸਿਆ ਹੀ ਨਹੀਂ ਆ। ਮੈਂ ਤਾਂ ਨਹੀਂ ਦੱਸਦੀ ਕਿ ਫੇਰ ਇਹ ਨਾ ਕਹਿਣ ਕਿ ਮੈਨੂੰ ਮੇਰੇ ਪਰਿਵਾਰ ਦੇ ਖਿਲਾਫ ਕਰਦੀ ਆ। ਮੈਂ ਤੇ ਕਦੇ ਕੋਈ ਗੱਲ ਕੀਤੀ ਨਹੀਂ ਤੁਹਾਡੇ ਨਾਲ, ਪਰ ਨਾ ਇਹਨਾਂ ਨੇ ਮੈਨੂੰ ਮਜਬੂਰ ਕਰਤਾ ਵਾ।
ਉਹ ਦੱਸੇਂਗੀ ਵੀ ਸਹੀ ਵੀ ਹੋਇਆ ਕੀ ਏ, ਐਦਾਂ ਬੁਝਾਰਤਾਂ ਜੀਆਂ ਪਾਈ ਜਾਣ ਡਈ ਏ।
ਮੰਮੀ ਹੈ ਨਾ ਜਿਹੜੇ, ਜੱਸ ਦੀ ਇੰਨੀ ਸਾਈਡ ਲੈਂਦੇ ਆ ਨਾ, ਕੋਈ ਹਿਸਾਬ ਨਹੀਂ ਆ, ਹਰ ਵਕਤ ਉਹਦੇ ਤੋਂ ਆਣ ਕੇ ਮੇਰੇ ਨਾਲ ਲੜਦੇ ਰਹਿੰਦੇ ਆ।
ਨਵਦੀਪ, ਹਾਂ ਨੀ ਮੈਨੂੰ ਤੇਰੇ ਕੋਲ ਸਮਝ ਲੱਗੀ ਕਿੱਦਾਂ ਦੀ ਗੱਲ ਕਰਨ ਡਈ ਏ, ਇਹੋ ਜੀ ਥੋੜਾ ਕੋਈ ਗੱਲ ਹੋ ਸਕਦੀ ਏ।
ਪਿੰਦਰ ਹੁਣ ਤੁਸੀਂ ਮੇਰੀ ਗੱਲ ਸੁਣੋ, ਮੇਰੇ ਪੇਪਰ ਹੋਣਦੇ ਆ, ਤੁਸੀਂ ਮੈਨੂੰ ਕਹਿਣਾ ਕਿ ਤੂੰ ਕੰਮ ਵੱਲ ਧਿਆਨ ਨਹੀਂ ਦੇਣਾ। ਇਹ ਦੋਵੇਂ ਜਣੀਆਂ ਮੇਰੇ ਨਾਲ ਲੜਦੀਆਂ ਵਾ ਕਿ ਤੂੰ ਕੰਮ ਨਹੀਂ ਕਰਕੇ ਜਾਂਦੀ।
ਉਹ ਨਹੀਂ ਨਵਦੀਪ, ਮੈਂ ਵੀ ਉਹਨਾਂ ਨੂੰ ਦੱਸਿਆ, ਮੈਂ ਵੀ ਇਹਨੂੰ ਕੰਮ ਲਈ ਨਾ ਕਿਉਂ, ਉਹਦੇ ਪੇਪਰ ਚੱਲਣ ਡਏ ਨੇ।
ਉਹ ਜਿੱਦਾਂ ਦਾ ਤੁਸੀਂ ਕਹਿਣਾ ਸਗੋਂ ਜ਼ਿਆਦਾ ਜਿੱਦ ਕਰਦੀਆਂ ਨੇ ਵੀ ਕੰਮ ਤੂੰ ਹੀ ਕਰਕੇ ਜਾ। ਮੈਂ ਤੇ ਮੰਮੀ ਨੂੰ ਅੱਜ ਕਹਿਤਾ ਵਾ ਕਿ ਤੁਹਾਨੂੰ ਮੇਰੀਆਂ ਦੋਵਾਂ ਰੋਟੀਆਂ ਦਾ ਭਾਰ ਆਉਂਦਾ ਨਾ, ਤੇ ਮੈਂ ਜਦੋਂ ਜਾਣਾ ਨਾ ਆਪਣੀ ਪਕਾ ਕੇ ਤੇ ਖਾ ਕੇ ਚੱਲ ਜਿਆ ਕਰਾਂਗੀ। ਤਾਂ ਵੀ ਨਹੀਂ ਉਹ ਗੱਲ ਵੱਲ ਆਉਂਦੇ, ਨਹੀਂ ਇਹ ਘਰ 'ਚ ਦੋ ਵਾਰੀ ਨਹੀਂ ਰੋਟੀ ਪੱਕਣੀ। ਮੈਂ ਕਿਹਾ ਮੈਂ ਸਾਰੇ ਟੱਬਰ ਦੀਆਂ ਪਕਾ ਲਿਆ ਕਰਾਂਗੀ ਤੇ ਫਿਰ ਠੰਡੀਆਂ ਖਾ ਲਿਆ ਕਰੋਗੇ। ਮੈਂ ਕਿਹਾ ਤੁਸੀਂ ਆਂਦੇ ਸਾਨੂੰ ਚਾਹੀਦੀਆਂ ਵੀ ਗਰਮ ਗਰਮ ਆ। ਤੇ ਜੇ ਫਿਰ ਇਹ ਗੱਲ ਸੀ ਤੇ ਮੈਨੂੰ ਪਹਿਲਾਂ ਨਹੀਂ ਨਾ ਪੜਨ ਲਾਉਣਾ, ਉਦੋਂ ਕਹਿੰਦੇ ਵੀ ਨਹੀਂ ਤੂੰ ਘਰ ਦਾ ਕੰਮ ਕਰ, ਅਸੀਂ ਨਹੀਂ ਤੈਨੂੰ ਕਿਤੇ ਘਲਾਉਣਾ। ਆਹ ਭਲਾ ਕਿੱਦਾਂ ਦੀ ਗੱਲ ਹੋਈ, ਇੱਕ ਨੌ ਦੀ ਸਾਈਡ ਲਓ ਨਾ ਤੇ ਦੂਜੀ ਨੌ ਦੀ ਸਾਈਡ ਲੈਂਦੇ ਜਾਓ।
ਹੱਦ ਹੋ ਗਈ ਮੰਮੀ ਵਾਲੀ ਵੀ ਹਨਾ। ਚੱਲ ਜਿੰਨਾ ਚਿਰ ਪੇਪਰ ਆ ਉਹਨਾਂ ਚਿਰ ਨਾ ਕੰਮ ਨੂੰ ਆਂਦੇ, ਭਾਬੀ ਕਰਦੇ ਤਾਂ ਸਹੀ ਨੇ।
ਪਰ ਨਹੀਂ ਨਾ, ਇਹ ਟਾਈਮ ਨਾਲ ਉੱਠ ਕੇ ਸਾਰਾ ਕੰਮ ਕਰਕੇ ਜਾਇਆ ਕਰ, ਤੂੰ ਸਫਾਈਆਂ ਨਹੀਂ ਕਰਦੀ, ਤੂੰ ਆਹ ਨਹੀਂ ਕਰਦੀ। ਤੇ ਜੇ ਮੈਂ ਕਿਹਾ ਚਲੋ ਕਰ ਲੈਂਦੀ ਆ, ਤੇ ਉਲਟਾ ਫਿਰ ਮੈਨੂੰ ਤੂੰ ਤੇ ਇਹ ਗਾੜੀਆਂ ਬੋਲਦੀ ਆ। ਦੱਸੋ ਹੁਣ ਮੈਂ ਵੀ ਕੀ ਕਰਾਂ?
ਸਵੇਰੇ ਕਿੱਥੋਂ ਉੱਠਿਆ ਜਾਣਾ ਤੇਰੇ ਕੋਲ, ਰਾਤ ਪੜ੍ਹਦੀ ਰਹਿਨੀ ਏ, ਕਿੰਨਾ ਟਾਈਮ ਲਾ ਹੜਦੀ ਤੂੰ ਰਾਤ ਨੂੰ।
ਇਹ ਚੀਜ਼ ਨਹੀਂ ਨਾ ਉਹਨਾਂ ਨੂੰ ਪਤਾ ਲੱਗਦੀ।
ਚੱਲ ਕੋਈ ਗੱਲ ਨਹੀਂ, ਹੁਣ ਚੱਲੀਏ ਤਾਂ ਮੈਂ ਉਹਨਾਂ ਨੂੰ ਸਮਝਾਵਾਂਗਾ ਆਣ ਕੇ।
ਪਿੰਦਰ ਸਮਝਾਉਣ ਸਮਝਾਉਣ ਵਾਲੀ ਗੱਲ ਨਹੀਂ ਰਹਿ ਗਈ, ਮੈਂ ਵੀ ਬਥੇਰੀਆਂ ਚੁੱਪ ਰਹਿ ਰਹਿ ਕੇ ਨਾ ਇਹਨਾਂ ਦੀਆਂ ਗੱਲਾਂ ਸੁਣਨੀਆਂ ਵਾਂ। ਪਰ ਮੰਮੀ ਤੇ ਆਂਦੇ ਜੋ ਕੁਝ ਵੀ ਹੈ ਨਾ ਬਸ ਜੱਸ ਹੀ ਆ ਮੇਰੇ ਵਾਸਤੇ, ਤੂੰ ਤੇ ਮੈਨੂੰ ਅੱਖੀ ਨਾ ਦਿਖੇ।
ਉਹ ਨਹੀਂ ਨਹੀਂ, ਚੱਲ ਏਦਾਂ ਨਹੀਂ ਗੁੱਸਾ ਕਰੀਦਾ ਹੁੰਦਾ, ਚੱਲੀਏ ਫਿਰ, ਆਣ ਕੇ ਮੈਂ ਮੰਮੀ ਨਾਲ ਗੱਲ ਕਰ ਲਾਂਗਾ ਆਪੇ ਹੀ।
ਕਰਿਓ ਇਹਨਾਂ ਨਾਲ ਚੰਗੀ ਤਰ੍ਹਾਂ ਹੀ ਗੱਲ।
ਚੱਲ ਫਿਰ ਆ, ਐਵੇਂ ਨਾ ਹੁਣ ਗੁੱਸਾ ਨਾ ਕਰੀਂ ਕਿਸੇ ਗੱਲ ਦਾ।
ਗੁੱਸਾ ਤੇ ਇਹਨਾਂ ਨੇ ਚੜਾਤਾ ਵਾ।
ਪੇਪਰ ਵਧੀਆ ਵਧੀਆ ਆਪਣਾ ਪੇਪਰ ਕਰੀ।
ਪੇਪਰ ਮੈਂ ਆਪਣੇ ਵੱਲ ਵਧੀਆ ਕਰਕੇ ਆਵਾਂਗੀ, ਪਰ ਫਿਰ ਵੀ ਦਿਮਾਗ ਵਿੱਚ ਗੱਲਾਂ ਇਹੋ ਹੀ ਘੁੰਮਦੀਆਂ ਰਹਿਣੀਆਂ ਨਾ, ਜਦੋਂ ਮੈਂ ਆ ਜਾਂਦੀ ਉਦੋਂ ਗੱਲ ਕਰ ਲੈਂਦੇ।
ਉਹ ਜਦੋਂ ਮੈਂ ਤੈਨੂੰ ਆਖਣ ਡਿਆ ਵੀ ਨਾ ਟੈਨਸ਼ਨ ਲੈ, ਮੈਂ ਸਾਰੀ ਗੱਲ ਕਰ ਲਾਂਗਾ ਆਪੇ ਹੀ। ਚੱਲ ਆ ਚੱਲੀਏ।
ਕਰ ਲਿਓ ਫਿਰ।
ਹਾਏ ਹਾਏ, ਮੈਨੂੰ ਸਮਝ ਨਹੀਂ ਆਉਣ ਡਈ ਵੀ ਨਵ ਨੇ ਅੱਜ ਕੀ ਕੀਤਾ। ਮੈਂ ਕਦੀ ਸੋਚਿਆ ਵੀ ਨਹੀਂ ਵੀ ਮੇਰੀ ਨਹੁੰ ਮੇਰੇ ਅੱਗੇ ਬੋਲੂਗੀ। ਮੈਂ ਤੇ ਇੰਨੇ ਚਾਵਾਂ ਨਾਲ ਇਹਨੂੰ ਲੈ ਕੇ ਆਈ ਹਾਂ ਘਰ ਵਿੱਚ, ਜੇ ਇਹਦੀ ਜ਼ੁਬਾਨ ਖੁੱਲ ਗਈ ਇਹ ਤੇ ਪੂਰਾ ਤਮਾਸ਼ਾ ਲਾਇਆ ਕਰੂਗੀ। ਨਹੀਂ ਨਹੀਂ, ਇਦਾਂ ਨਹੀਂ ਹੋਣਾ ਚਾਹੀਦਾ। ਪਿੰਦਰ ਨੂੰ ਆ ਲੈਣ ਦੇ, ਪਿੰਦਰ ਨਾਲ ਗੱਲ ਕਰਨੀ ਆ ਮੈਂ।
ਮੰਮੀ।
ਆ ਜਾ ਪੁੱਤ।
ਬੈਠੇ ਆ?
ਆਹੋ ਪੁੱਤ, ਵਾਹਵਾ ਧੁੱਪ ਲੱਗੀ ਸੀਗੀ ਤੇ ਮੈਂ ਕਿਹਾ ਚੱਲ ਧੁੱਪੇ ਘੜੀ ਬੈਣੀ ਆ।
ਅੱਛਾ, ਤੇ ਨਵ ਚਲ ਗਈ ਆ?
ਨਵ ਚਲ ਗਈ ਆ, ਗਿਆ ਪਿੰਦਰ ਛੱਡਣ।
ਤੇ ਰੋਟੀ ਲੈ ਕੇ ਨਹੀਂ ਗਈ ਅੱਜ? ਮੈਂ ਪੈਕ ਕਰਕੇ ਰੱਖੀ ਸੀਗੀ।
ਅੱਛਾ, ਖੜੀ ਨੀ ਰੋਟੀ ਇਹਨੇ?
ਨਾ, ਰੋਟੀ ਲੈ ਕੇ ਨਹੀਂ ਗਈ। ਮੈਂ ਤੇ ਕਿਹਾ ਆਊਗੀ ਰੋਟੀ ਮੈਂ ਬਣਾ ਕੇ ਤੇ ਟਿਫਨ 'ਚ ਪੈਕ ਕਰਤੀ।
ਬੜੀ ਆਕੜ ਵੈ ਕੁੜੀ ਦੀ। ਮੈਂ ਪੁੱਛਿਆ ਜੂਹੀ ਜਾ ਕੇ ਤੇ ਮੈਂ ਤੇ ਜਾ ਕੇ ਸਿੱਧਾ ਕਹਿਤਾ ਫਿਰ, ਮੈਂ ਜਿੰਨਾ ਘਰ ਤੇਰਾ ਵਾ ਨਾ ਓਨਾ ਹੀ ਜੱਸ ਦਾ ਵਾ, ਜੱਸ ਦਾ ਕੋਈ ਵੱਧ ਨਹੀਂਗਾ।
ਹਾਂਜੀ। ਹਾਂਜੀ।
ਜਦੋਂ ਉਹ ਕੰਮ ਕਰਦੀ ਆਪਣੀ ਜ਼ਿੰਮੇਵਾਰੀ ਸਮਝਦੀ, ਤੂੰ ਕਿਉਂ ਨਹੀਂ ਸਮਝਦੀ? ਤੇ ਪਤਾ ਮੈਨੂੰ ਬਣਾ ਸਵਾਰ ਕੇ ਕੀ ਆਂਦੀ ਆ?
ਹਾਂ।
ਲੈ ਤੁਸੀਂ ਤਾਂ ਉਦੋਂ ਕਹਿੰਦੇ ਸੀਗੇ ਵੀ ਤੂੰ ਪੜ੍ਹਿਆ ਕਰ, ਤੇ ਮੈਂ ਕਿਹਾ ਵੀ ਜਿਹੜੇ ਪੜ੍ਹਦੇ ਆ ਉਹ ਕੰਮ ਨਹੀਂ ਕਰਦੇ? ਇਹ ਨਹੀਂ, ਮੇਰੇ ਕੋਲ ਕੰਮ ਨਹੀਂ ਹੁੰਦਾ, ਜੇ ਮੈਂ ਪੜ੍ਹਨਾ ਤਾਂ ਬਸ ਮੈਂ ਪੜ੍ਹਨਾ ਹੀ ਆ।
ਹਾਏ, ਇੰਨਾ ਬੋਲ ਕੇ ਗਈ ਆ?
ਬੜਾ ਮੇਰੇ ਅੱਗੇ ਪੁੱਤ ਬੋਲੀ ਆ, ਉਹ ਤੇ ਟੈਨਸ਼ਨ ਵਿੱਚ ਬੈਠੀ ਆ ਮੈਂ। ਫਿਰ ਪਤਾ ਕੀ ਆਂਦੀ? ਆਂਦੀ ਮੇਰੀ ਰੋਟੀ ਦੀ ਬਹੁਤੀ ਤੁਹਾਨੂੰ ਹੈਗੀ ਆ ਨਾ, ਮੈਂ ਆਪਣੇ ਫੁਲਕੇ ਆਪੇ ਲਾ ਲਿਆ ਕਰੂੰਗੀ। ਪੁੱਤ ਫਿਰ ਮੈਂ ਵੀ ਕਹਿਤਾ, ਮੈਂ ਕਿਹਾ ਘਰ ਵਿੱਚ ਦੋ ਵਾਰੀ ਰੋਟੀ ਨਹੀਂ ਪੱਕਣੀ, ਠੀਕ ਵਾ ਨਾ?
ਮੰਮੀ, ਮੈਨੂੰ ਨਹੀਂ ਲੱਗਦਾ ਇੱਥੋਂ ਤੱਕ ਜਾਊਗੀ, ਪਰ ਇਹ ਬਹੁਤੀ ਹੱਦ ਕਰਨ ਡਈ ਆ। ਤੁਸੀਂ ਇੰਨਾ ਨਹੀਂ ਸੀ ਕਹਿਣਾ ਇਹਨੂੰ, ਇਹਦੇ ਨਾਲ ਮੱਥਾ ਮਾਰਨ ਤੋਂ ਰਹਿਣ ਦੇਣਾ ਸੀਗਾ। ਹੋਰ ਨਾ ਹੁਣ ਫਿਰ ਫੋਨ ਲਾ ਦੇਵੇ ਮੰਮੀ ਹੁਣਾਂ ਨੂੰ ਪਿੱਛੇ।
ਲਾਉਂਦੀ ਆ ਨਾ ਮੰਮੀ ਨੂੰ ਫੋਨ ਤੇ ਲਾ ਦੇ, ਮੈਨੂੰ ਵੀ ਡਰ ਨਹੀਂ ਪਿਆ ਕਿਸੇ ਦਾ, ਠੀਕ ਆ ਨਾ? ਜਦੋਂ ਆਪਾਂ ਸਹੀ ਆ ਤੇ ਕੋਈ ਗੱਲ ਨੀ ਗੀ, ਕਰ ਲੈਂਦੇ ਜਿਹਨੂੰ ਫੋਨ ਕਰਦੀ ਆ, ਜੱਜ ਨਹੀਂ ਲੱਗੇ ਸਾਡੇ ਤੇ, ਠੀਕ ਆ ਨਾ? ਕੋਈ ਗੱਲ ਨਹੀਂ, ਵੇਖ ਲਾਂਗੇ, ਆ ਜਾਊਗਾ ਫੋਨ ਤੇ। ਪਰ ਮੈਂ ਗੱਲ ਕਰਨੀ ਕਿਉਂ ਨਹੀਂ, ਇਹ ਤੇ ਭੂਏ ਚੜੀ ਜਾਂਦੀ ਆ। ਇਹ ਕੋਈ ਟਾਈਮ ਇਹਦਾ ਉੱਠਣ ਦਾ? ਉੱਠ ਕੇ ਮਜ਼ੇ ਦੇ ਨਾਲ ਤੇ ਮਹਾਰਾਣੀ ਤਿਆਰ ਹੋ ਕੇ ਗਾਂਹ ਜਾਂਦੀ ਹੈ, ਕੋਈ ਕੰਮ ਥੋੜੀ ਹੋਇਆ।
ਇੱਕ ਤਾਂ ਗੁੱਸ ਇਸੇ ਕਰਕੇ ਤੇ ਮੈਂ ਨਹੀਂ ਉਹਨੂੰ ਕੁਛ ਕਹਿੰਦੀ, ਜੇ ਕਹੋ ਤਾਂ ਗੁੱਸਾ ਕਰ ਲੈਂਦੀ ਨਾਲ ਦੀ ਨਾਲ ਹੀ।
ਤੂੰ ਡਰਦੀ ਰਹੀ ਆ ਤਾਂ ਹੀ ਤੇ ਤੇਰੇ ਤੇ ਦਾਬੂ ਪਾ ਕੇ ਰੱਖਿਆ ਇਹਨਾਂ ਨੇ। ਜੇ ਥੋੜਾ ਬਹੁਤਾ ਜਵਾਬ ਦਿੰਦੀ ਤੇ ਇੱਥੋਂ ਤੱਕ ਕੰਮ ਨਾ ਹੀ ਪਹੁੰਚਦਾ। ਉਹ ਲੱਛਣ ਇਹਨੇ ਇੱਥੇ ਆਣ ਕੇ ਫੜ ਲਿਆ ਵੀ ਆਰਾਮ ਨਾਲ ਉੱਠਦੀ ਆ ਰਜਾਈ ਵਿੱਚੋਂ, ਤਿਆਰ ਹੁੰਦੀ ਆ ਤੇ ਗਾਂਹ ਜਾਂਦੀ ਆ। ਕੰਮ ਕਰਨ ਵਾਸਤੇ ਨੌਕਰ ਰੱਖੇ ਇੱਥੇ ਨੇ ਆਪਣੇ। ਇਹ ਨਹੀਂ ਗੱਲ ਬਣਨੀ। ਹੁਣ ਸਹੁਰੇ ਆਈ ਆ ਇਹ।
ਮੈਂ ਤੇ ਬੜਾ ਸਮਝਾਇਆ ਸੀਗਾ ਕਿ ਨਵ, ਹੁਣ ਤੂੰ ਸਹੁਰੇ ਆ ਗਈ ਆ, ਹੁਣ ਥੋੜੇ ਜਿਹਾ ਆਪਣੇ ਪਿਛਲੀਆਂ ਹਰਕਤਾਂ ਨੂੰ ਛੱਡ ਦੇ, ਹੁਣ ਇੱਥੇ ਸੁਧਰ ਜਾ, ਪਰ ਉਹਦੇ ਤਾਂ ਕੰਨ ਤੇ ਜੂੰ ਨਹੀਂ ਸਰਕਦੀ, ਉਹ ਨਹੀਂ ਕਰਦੀ ਕੰਮ ਕੋਈ ਵੀ।
ਕੋਈ ਗੱਲ ਨਹੀਂ, ਹੁਣ ਕੰਮ ਹੰਨੇ ਜਾਂ ਬੰਨੇ ਮੈਂ ਵੀ ਲਾ ਕੇ ਰਹਿਣਾ ਵਾ, ਮੈਂ ਵੀ ਇਦਾਂ ਨਹੀਂ ਬਰਦਾਸ਼ਤ ਕਰਨਾ। ਇਹ ਕੋਈ ਗੱਲ ਥੋੜੀ ਆ, ਤੂੰ ਨੌਕਰ ਥੋੜੀ ਲੱਗੀ ਵੀ ਤੂੰ ਸਾਰਾ ਦਿਨ ਕੰਮ ਕਰਦੀ ਰਵੇਂ ਤੇ ਇਹ ਮਹਾਰਾਣੀ ਆਰਾਮ ਨਾਲ ਉੱਠ ਕੇ ਚੱਲ ਜੇ ਕਾਲਜ ਤੇ ਆਣ ਕੇ ਆਰਾਮ ਨਾਲ ਫੇਰ ਬਿਸਤਰੇ ਦੇ ਵਿੱਚ। ਇਦਾਂ ਗੱਲ ਨਹੀਂ ਬਣਨੀ।
ਮੰਮੀ, ਤੁਸੀਂ ਰਹਿਣ ਦੇਣਾ ਹੀ ਕਹਿਣ ਨੂੰ, ਹੋਰ ਨਾ ਤਮਾਸ਼ਾ ਲਾਵੇ ਹੁਣ ਇੱਥੇ।
ਨਹੀਂ ਪੁੱਤ, ਕੋਈ ਗੱਲ ਨਹੀਂ, ਮੈਨੂੰ ਡਰ ਨਹੀਂਗਾ ਪਿਆ ਕਿਸੇ ਦਾ, ਕੋਈ ਤਮਾਸ਼ਾ ਨਹੀਂ ਲਾਉਂਦੀ। ਪਿੰਦਰ ਆਉਂਦਾ ਵਾ ਨਾ, ਮੈਂ ਸਾਰੀ ਗੱਲ ਪਿੰਦਰ ਨਾਲ ਕਰਨੀ ਅੱਜ, ਇਹ ਵੀ ਕੀ ਸਮਝੂਗੀ।
ਚਲੋ ਕੋਈ ਨਹੀਂ, ਫਿਰ ਮੈਂ ਲਿਆਵਾਂ ਤੁਹਾਡੇ ਲਈ ਚਾਹ?
ਚੱਲ ਲੈ ਆ ਮੇਰਾ ਪੁੱਤ। ਵੇਖਾਂ ਕਿੰਨੀ ਭੋਲੀ ਆ ਵਿਚਾਰੀ, ਹੈ ਅਜੇ ਵੀ ਡਰਨ ਡਈ ਆ ਵੀ ਤੁਸੀਂ ਕਾਹਨੂੰ ਕੁਛ ਕਿਹਾ। ਡਰ ਡਰ ਕੇ ਤੇ ਇੱਥੋਂ ਤੱਕ ਕੰਮ ਆਇਆ ਵਾ, ਤਾਂ ਹੀ ਤੇ ਵਿਚਾਰੀ ਡਰ ਡਰ ਕੇ ਸਾਰੀ ਉਮਰ ਕਿੱਦਾਂ ਹੀ ਕੰਮ ਕਰਦੀ ਰਹੀ ਉੱਥੇ, ਤੇ ਹੁਣ ਜੇ ਇੱਥੇ ਆ ਗਈ ਆ ਤੇ ਮਗਰੇ ਬਲਾ ਉਹ ਕੰਮ ਕਰਨ ਫੇਰ ਆ ਗਈ ਆ। ਮੇਰਾ ਵੀ ਦਿਮਾਗ ਖਰਾਬ ਸੀਗਾ, ਮੈਂ ਵੀ ਚੱਜ ਨਾਲ ਪਤਾ ਨਾ ਕੀਤਾ ਤੇ ਛੇਤੀ ਨਾਲ ਰਿਸ਼ਤਾ ਕਰ ਲਿਆ ਇਹਦਾ।
ਇਦਾਂ ਕਰਦਾ, ਮੰਮੀ ਨਾਲ ਗੱਲ ਕਰ ਹੀ ਲੈਣਾ। ਮੰਮੀ ਕਿੱਥੇ ਆ? ਮੰਮੀ
ਆ ਗਈ ਪੁੱਤ, ਆ ਗਿਆ ਵਾਂ ਛੱਡ ਕੇ?
ਹਾਂਜੀ, ਆ ਗਿਆ।
ਤੇ ਪਾਣੀ ਲਿਆਵਾਂ?
ਪਾਣੀ ਨਹੀਂ ਮੈਂ ਪੀਣਾ, ਇੱਥੇ ਉਹ ਮੈਂ ਤੁਹਾਡੇ ਨਾਲ ਗੱਲ ਕਰਨੀ ਕੋਈ।
ਗੱਲ ਕਰਨੀ ਆ? ਦੱਸ ਕਿਹੜੀ ਗੱਲ ਕਰਨੀ ਆ?
ਮੰਮੀ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਕਿ ਨਵਦੀਪ ਦੇ ਚੌਵੀ ਘੰਟੇ ਦੁਆਲੇ ਹੋਏ ਰਹਿੰਦੇ ਹੋ?
ਲੈ ਦੱਸ, ਨਵਦੀਪ ਨੇ ਤੈਨੂੰ ਪੰਪ ਚੜਾਤਾ ਹੋਣਾ ਵਾ ਹੈ?
ਮੰਮੀ, ਪੰਪ ਚੜਾਉਣ ਵਾਲੀ ਨਹੀਂ ਕੋਈ ਗੱਲ ਹੈਗੀ, ਤੁਹਾਨੂੰ ਵੀ ਪਤਾ ਉਹਦੇ ਪੇਪਰ ਚੱਲਣ ਡਏ ਨੇ, ਉਹਨੇ ਪੜ੍ਹਨਾ ਵੀ ਹੁੰਦਾ, ਪੜ੍ਹੇ ਕਿ ਕੰਮ ਕਰੇ ਉਹ?
ਵੇ ਮੇਰੀ ਗੱਲ ਤੇ ਸੁਣ ਲੈ, ਉਹਦੀਆਂ ਗੱਲਾਂ ਬਸ ਦੱਸਣ ਡਿਆ ਪਿਆ ਮੈਨੂੰ ਆਣ ਕੇ। ਪਹਿਲਾਂ ਮਾਂ ਨੂੰ ਤਾਂ ਪੁੱਛ ਲੈ ਵੀ ਗੱਲ ਹੋਈ ਕੀ ਆ। ਤੇ ਕਿਹਾ ਤਾਂ ਉਹਨੂੰ ਮੈਂ ਹੀ ਸਵੇਰੇ ਤੇ ਸਰਸਰੀ ਤੌਰ ਤੇ ਮੈਂ ਗੱਲ ਕੀਤੀ ਉਹਦੇ ਨਾਲ ਵੀ ਪੁੱਤ ਉੱਠ ਕੇ ਟਾਈਮ ਦੇ ਨਾਲ ਥੋੜਾ ਬਹੁਤਾ ਆਪਣੀ ਭੈਣ ਦਾ ਹੱਥ ਵਟਾਇਆ ਕਰ। ਮੈਂ ਕੀ ਮਾੜਾ ਕਹਿਤਾ ਵੀ ਉਹਦੀ ਤੇ ਏਡੀ ਜ਼ਬਾਨ ਆ, ਹੈ ਗਾੜੀਆਂ ਜ਼ਬਾਨ ਚਲਾ ਚਲਾ ਕੇ ਮੈਨੂੰ ਗੱਲਾਂ ਕੀਤੀਆਂ। ਮੈਨੂੰ ਪਤਾ ਕਿੰਨੀਆਂ ਗੱਲਾਂ ਕੀਤੀਆਂ ਉਹਨੇ। ਮੇਰੀ ਤੇ ਗੱਲ ਸੁਣ ਪਹਿਲਾਂ।
ਮੰਮੀ, ਮੈਨੂੰ ਨਹੀਂ ਇਹ ਗੱਲ ਦਾ ਪਤਾ, ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਸੀ ਨਾ ਕਿ ਉਹਨੇ ਪੜ੍ਹਨਾ ਤੇ ਉਹਨੂੰ ਕੰਮ ਲਈ ਨਾ ਕਿਹਾ ਕਰੋ, ਫੇਰ ਤੁਸੀਂ ਉਹੀ ਕੰਮ।
ਵੇ ਪੁੱਤ, ਵੇ ਮੈਂ ਕਿਹੜਾ ਮਨਾ ਕਰਦੀ ਆ ਵੀ ਨਾ ਪੜ, ਹੈ? ਦੱਸ ਐਡਾ ਵੱਡਾ ਦਿਨ ਹੁੰਦਾ ਪਹਾੜ ਜਿੱਡਾ, ਤੇ ਜੇ ਬੰਦਾ ਘੰਟਾ ਵਿੱਚ ਉੱਠ ਕੇ ਆਪਣੀ ਭੈਣ ਦਾ ਹੱਥ ਵਟਾ ਦੂ ਤੇ ਨਾਲੇ ਉਹਨੂੰ ਵਿਚਾਰੀ ਨੂੰ ਮਹਿਸੂਸ ਨਾ ਹੋਊਗਾ ਵੀ ਮੈਂ ਇਕੱਲੀ ਲੱਗੀ ਰਹਿੰਦੀ ਸਾਰਾ ਦਿਨ।
ਤੁਸੀਂ ਮਾੜਾ ਮੋਟਾ ਨਾਲ ਕਰਾ ਦਿਆ ਕਰੋ।
ਮੈਂ ਮੈਂ ਤੇ ਕਰਾ ਹੀ ਦਿੰਨੀ ਆ, ਮੈਨੂੰ ਕਰਨ ਕਿੱਥੇ ਦਿੰਦੀ ਆ। ਉਹ ਆਂਦੀ ਮੰਮੀ ਤੁਸੀਂ ਬਥੇਰਾ ਕੀਤਾ ਵਾ। ਉਹ ਤਾਂ ਇੰਨੀ ਚੰਗੀ ਆ ਵੀ ਗੱਲ ਨਹੀਂ ਕਰਨ ਵਾਲੀ, ਤੇ ਮੈਨੂੰ ਤਰਸ ਹੀ ਆਇਆ ਵੇਖ ਕੇ। ਤੇ ਮੈਂ ਕਿਹਾ ਚੱਲ ਮੈਂ ਉਹਨੂੰ ਕਹਿੰਦੀ ਆ ਵੀ ਤੇਰੀ ਭੈਣ ਵਾ ਤੇ ਚੱਲ ਮਾੜਾ ਮੋਟਾ ਉੱਠ ਕੇ ਕਰਾਇਆ ਕਰ ਤੇ ਫੇਰ ਚੱਲ ਜਾਇਆ ਕਰ। ਤੇ ਗਾੜੀ ਨੂੰ ਪਤਾ ਮੈਨੂੰ ਕੀ ਆਂਦੀ ਆ, ਜੇ ਮੇਰੀ ਰੋਟੀ ਦਾ ਪਤਾ ਭਾਰ ਵਾ ਨਾ ਤੇ ਮੈਂ ਆਪੇ ਆਪਣੇ ਫੁਲਕੇ ਲਾ ਲੂੰਗੀ। ਇੱਕ ਗੱਲ ਸਮਝਾ ਦੀ ਉਹਨੂੰ, ਕਹਿ ਦੀ ਵੀ ਖਬਰਦਾਰ ਜੇ ਦੂਜੀ ਵਾਰ ਰੋਟੀ ਪਕਾਉਣ ਦਾ ਨਾਂ ਲਿਆ ਇੱਥੇ ਤੇ।
ਮੰਮੀ, ਜੇ ਤੁਸੀਂ ਉਹਦੇ ਨਾਲ ਇਦਾਂ ਦੀਆਂ ਗੱਲਾਂ ਕਰੋਗੇ, ਉਹਨੇ ਤਾਂ ਫਿਰ ਤੁਹਾਨੂੰ ਅੱਗੋਂ ਇਦਾਂ ਕਹਿਣਾ ਹੀ ਨਹੀਂ।
ਵੇਖਾਂ ਹੈ ਕਿੱਦਾਂ ਪੰਪ ਚੜਾਇਆ ਬੋਲਣ ਡਿਆ ਉਹਦਾ, ਇਹ ਨਹੀਂ ਸੋਚਣ ਡਿਆ ਵੀ ਮੇਰੀ ਮਾਂ ਵਾ ਗਾੜੀ, ਵੀ ਤੂੰ ਵੀ ਉਹਦੇ ਪਿੱਛੇ ਲੱਗ ਗਿਆ।
ਉਹ ਮੰਮੀ, ਪਿੱਛੇ ਲੱਗਣ ਵਾਲੀ ਗੱਲ ਨਹੀਂ ਹੈਗੀ, ਆ ਥੋੜੇ ਦਿਨਾਂ ਦੀ ਗੱਲ ਹੈ, ਪੇਪਰ ਹੋਏ ਤੇ ਮੁੜ ਕੇ ਆਪੇ ਕੰਮ ਕਰਨ ਡੈ ਪਏਗੀ। ਤੇ ਨਾਲੇ ਨਾਲੇ ਭਾਬੀ ਜੇ ਕਰਦੀ ਹੈ ਫਿਰ ਕੀ ਹੈ, ਦੋਵੇਂ ਭੈਣਾਂ ਭੈਣਾਂ ਨੇ ਇੱਕ ਦੂਜੇ ਦਾ ਰਲ ਮਿਲ ਕੇ ਕੰਮ ਕਰ ਲੈਂਦੀਆਂ, ਫਿਰ ਕੀ ਕਿੱਡੀ ਕੁ ਗੱਲ ਹੋ ਗਈ ਇਹ 'ਚ।
ਜਿੱਦਣ ਦੀ ਨਹੀਂ ਇੱਕ ਰਲ ਮਿਲ ਕੇ ਨਹੀਂ ਨਾ ਕਰਦੀਆਂ ਇਹ ਤੇ ਰੋਣਾ ਵਾ ਮੈਨੂੰ। ਉਹ ਵਿਚਾਰੀ ਇਕੱਲੀ ਕਰੀ ਜਾਵੇ, ਪੱਥਰ ਦੀ ਬਣੀ ਆ ਹੈ ਨਾ। ਬੰਦਾ ਜੇ ਪੜਦਾ ਵਾ ਤੇ ਪੜ੍ਹਾਈ ਦੇ ਨਾਲ ਨਾਲ ਸਾਰੇ ਲੋਕੀ ਆਪਣਾ ਕੰਮ ਵੀ ਵੇਂਦੇ ਆ, ਹੈ। ਇਹਨੇ ਰਸਾਨ ਕੀਤਾ ਆਪਣੀ ਭੈਣ ਦੇ ਸਿਰ ਤੇ ਤੇ ਕੁਛ ਕੀਤਾ ਮੇਰੇ ਸਿਰ ਤੇ, ਤੇ ਜੇ ਇਕੱਲੀ ਹੋਵੇ ਤੇ ਰੋਟੀ ਨਾ ਪਕਾ ਕੇ ਖਾਵੇ, ਤੈਨੂੰ ਨਾ ਪਕਾ ਕੇ ਦੇਵੇ, ਹੈ। ਮਾੜਾ ਮੋਟਾ ਜੇ ਬੰਦਾ ਹੱਥ ਵਟਾ ਵੀ ਦਊਗਾ ਤੇ ਕਿੱਡੀ ਨਿੱਕੀ ਹੋ ਚਲੀ ਆ ਇਹ।
ਪਤਾ ਨਹੀਂ ਤੁਹਾਨੂੰ ਕੀ ਹੋ ਗਿਆ, ਜੇ ਉਹ ਆ ਉਹ ਤੁਹਾਡੇ ਤੋਂ ਵੱਧ ਤੇ ਤੁਸੀਂ ਉਹ ਤੋਂ ਵੱਧ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਦੀ।
ਨਹੀਂ ਨਹੀਂ, ਤੈਨੂੰ ਸਮਝ ਕਾਹਦੀ ਲੱਗਣੀ ਆ? ਤੂੰ ਘਰ ਦੀ ਦੀਆਂ ਗੱਲਾਂ ਕਰ, ਉਹਦੀਆਂ ਮੰਨ, ਮਾਂ ਦੀ ਮੰਨਣ ਦੀ ਕੋਈ ਲੋੜ ਨਹੀਂ ਹੁਣ ਤੈਨੂੰ, ਠੀਕ ਵਾ ਨਾ? ਉਹਦੇ ਪਿੱਛੇ ਲੱਗ ਹੁਣ ਤੂੰ।
ਮੰਮੀ, ਪਿੱਛੇ ਕੀ ਲੱਗਣਾ, ਲੱਭੀ ਵੀ ਤੁਸੀਂ ਹੀ ਹੈ ਨਾ, ਹੁਣ ਮੈਨੂੰ ਕੀ ਆਂਦੇ ਆ?
ਵੇ ਮੈਂ ਉਸੇ ਵੇਲੇ ਨੂੰ ਪਛਤਾਉਂਦੀ ਆ, ਕਿਹੜੇ ਵੇਲੇ ਦਾ ਰਿਸ਼ਤਾ ਲੈ ਲਿਆ ਮੈਂ।
ਮੈਂ ਚੰਗੀ ਹੁੰਦੀ ਮੈਂ ਨਾ ਹੀ ਰਿਸ਼ਤਾ ਲੈਂਦੀ ਇਹਦਾ ਹੈ। ਮੈਂ ਤਾਂ ਪਵਾੜਾ ਗਲ ਪਾ ਲਿਆ ਵਾ, ਹੁਣ ਤਾਂ ਮੈਂ ਰੋਨੀ ਆਪਣੇ ਕਰਮਾਂ ਨੂੰ ਵੀ ਇਹ ਕੰਮ ਮੈਂ ਕਿੱਥੋਂ ਕਰ ਲਿਆ। ਮੈਂ ਕਦੀ ਸੋਚਿਆ ਨਹੀਂ ਵੀ ਮੇਰੀਆਂ ਨਹੁੰਆਂ ਇਦਾਂ ਦੀਆਂ ਹੋਣਗੀਆਂ। ਵੱਡੀ ਤੇ ਵਿਚਾਰੀ ਦੇਵੀ ਆ, ਜਿੱਦਾਂ ਕਹਾਂ ਉਦਾਂ ਮੇਰੇ ਆਖੇ ਲੱਗਦੀ ਆ। ਇਹਦੀ ਤੇ ਏਡੀ ਜ਼ੁਬਾਨ ਵਾ, ਕੋ ਤੂੰ ਇਹਦੇ ਪੱਲੇ ਪਾ ਥੋੜਾ ਬਹੁਤਾ ਕਿ ਤੂੰ ਵੀ ਇਹਦੇ ਪਿੱਛੇ ਲੱਗ ਗਿਆ ਵਾ।
ਠੀਕ ਆ ਮੰਮੀ, ਹੁਣ ਸਾਰਾ ਇਲਜ਼ਾਮ ਨਾ ਮੇਰੇ ਸਿਰ ਲਾ ਦਿਓ, ਮੈਂ ਉਹਨੂੰ ਕੀ ਕਹਾਂ? ਲੜਾਈ ਤੁਸੀਂ ਆਪ ਸ਼ੁਰੂ ਕਰਦੀਆਂ ਹੋ, ਵਿੱਚ ਮੁੜ ਕੇ ਬੰਦੇ ਫਸ ਜਾਂਦੇ ਆ।
ਅੱਛਾ, ਤੇਰੇ ਕਹਿਣ ਦਾ ਕੀ ਮਤਲਬ ਆ ਵੀ ਉਹ ਜੋ ਮਰਜ਼ੀ ਕਹੀ ਜਾਵੇ ਤੇ ਮੈਂ ਗਾੜੀ ਕੂਆਂ ਵੀ ਨਾ ਹੈ? ਕਿੱਡੀ ਮਾੜੀ ਗੱਲ ਵਾ, ਤੈਨੂੰ ਇਹ ਨਹੀਂ ਪਤਾ ਲੱਗਦਾ ਮੇਰੀ ਮਾਂ ਆਏ ਹੈ? ਸਗੋਂ ਮੇਰੀ ਸਾਈਡ ਲੈਣ ਦੀ ਬਜਾਏ ਤੂੰ ਉਹਦੀਆਂ ਗੱਲਾਂ ਕਰੀ ਜਾਣ ਡਿਆ ਵਾ। ਹੱਦ ਹੋਈ ਤੇਰੇ ਵਾਲੀ।
ਚਲੋ ਠੀਕ ਆ ਮੰਮੀ, ਜੋ ਤੁਸੀਂ ਕਰਨਾ ਨਾ ਕਰੋ, ਮੈਂ ਨੀ ਤੁਹਾਡੀਆਂ ਗੱਲਾਂ ਚ ਆਉਂਦਾ, ਨਾਲੇ ਲੋਕਾਂ ਨੂੰ ਦਿਖਾਓ ਤਮਾਸ਼ਾ।
ਨਾ ਮੈਂ ਨੀ ਤਮਾਸ਼ੇ ਵਿਖਾਲਦੀ, ਤਮਾਸ਼ੇ ਤੋਂ ਤਾਂ ਮੈਂ ਡਰਦੀ ਆ। ਮੈਂ ਗੁੰਮ ਹੋ ਕੇ ਬੈਠੀ, ਤੈਨੂੰ ਕੀ ਪਤਾ ਵਾ ਹੈ? ਨਾਲੇ ਇੱਕ ਗੱਲ ਮੇਰੀ ਹੋਰ ਸੁਣ ਲੈ, ਅੱਜ ਮੈਨੂੰ ਇਹ ਵੀ ਗੱਲ ਕਹਿ ਕੇ ਜਾਂਦੀ ਜਾਂਦੀ ਕਿ ਤੁਸੀਂ ਵਿਤਕਰਾ ਕਰਦੇ ਜੇ। ਮੈਂ ਨੀ ਕਦੀ ਵਿਤਕਰਾ ਕੀਤਾ, ਜਿੱਦਾਂ ਦਾ ਤੂੰ ਆ ਨਾ ਉਦਾਂ ਦਾ ਪਰਮ ਵਾ, ਠੀਕ ਆ ਨਾ? ਉਹਨੂੰ ਸਮਝਾ ਦੀ ਵੀ ਮੇਰੇ ਘਰ 'ਚ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰੇ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਆਇਆ ਵੱਡਾ ਸਮਝਾਉਣ ਮੈਨੂੰ ਹੈ। ਇੰਨੀ ਸ਼ਰਮ ਨਹੀਂ ਕੀਤੀ ਵੀ ਤੈਨੂੰ ਜੰਮ ਕੇ ਪਾਲ ਪੋਸ ਕੇ ਵੱਡਾ ਕੀਤਾ ਵਾ, ਉਹੀ ਮਾਂ ਵਾ ਤੇਰੀ ਮੈਂ, ਜੇ ਤੋਂ ਪਿੱਛੇ ਤੇ ਬਿਨਾਂ ਤੂੰ ਤੁਰਦਾ ਨਹੀਂ ਤੇ ਹੁਣ ਹੁਣ ਆਉਂਦੀ ਦੇ ਮਗਰ ਲੱਗ ਗਿਆ ਵਾ। ਕਮ ਸੇ ਕਮ ਮੈਨੂੰ ਪਿਆਰ ਨਾਲ ਪੁੱਛ ਤੇ ਸਹੀ, ਮੰਮੀ ਗੱਲ ਕੀ ਹੋਈ ਸੀਗੀ? ਹੱਦ ਹੋ ਗਈ ਇਹਦੇ ਵਾਲੀ, ਹੱਦ ਹੋ ਗਈ ਇਹਦੇ ਵਾਲੀ। ਮੈਂ ਤਾਂ ਕਦੀ ਸੋਚਿਆ ਵੀ ਨਹੀਂ ਕਿੱਦਾਂ ਹੋਣਾ ਵਾ।
ਉਹ ਹੁਣ ਕੀ ਹੋ ਗਿਆ? ਸੜੂ ਸੜੂ ਕਰਦੀ ਆਉਂਦੀ ਆ।
ਸੜੂ ਸਾਨੂੰ ਕਾਹਦਾ ਕਰਨਾ ਵਾ? ਆਪਣੇ ਮੁੰਡੇ ਦੀ ਗੱਲ ਸੁਣ ਲਓ ਹੈ।
ਹੈਂ ਹੈਂ
ਮਹਾ ਜੇ ਆਪਣੀ ਘਰ ਦੀ ਦੇ ਮਗਰ ਲੱਗ ਵੀ ਗਿਆ ਵਾ। ਮੈਨੂੰ ਆਣ ਕੇ ਕਹਿਣ ਡਿਆ, ਮੰਮੀ ਕੀ ਗੱਲ ਹੋਈ ਆ, ਉਹਨੇ ਪੜ੍ਹਨਾ ਨਹੀਂਗਾ, ਉਹ ਕੰਮ ਕਰੇ ਕਿ ਪੜ੍ਹੇ ਹੈ?
ਹੈਂ
ਵੇਖੋ ਇਹ ਮੈਨੂੰ ਮੱਤਾਂ ਦੇਣ ਡਿਆ, ਕੱਲ ਦਾ ਜੰਮਿਆ ਅਜੇ ਹੈ। ਕੋਈ ਗੱਲ ਕਰਨ ਵਾਲੀ? ਇਹਨੂੰ ਕੋਈ ਸ਼ਰਮ ਨਹੀਂ ਵੀ ਮੇਰੀ ਮਾਂ ਵਾ, ਮੈਂ ਮਾਂ ਆਪਣੀ ਨਾਲ ਕਿੱਦਾਂ ਬੋਲਣ ਡਿਆ ਵਾ। ਇਹਦਾ ਤਾਂ ਫਰਜ਼ ਇਹ ਬਣਦਾ ਸੀ ਨਾ ਆ ਕੇ ਬੈਠਾਲਦਾ ਮੈਨੂੰ, ਮੈਨੂੰ ਪੁੱਛਦਾ ਵੀ ਮੰਮੀ ਕੀ ਗੱਲ ਹੋਈ ਆ।
ਹੂੰ
ਆਉਂਦੇ ਹੀ ਉਹਦੇ ਵੱਲ ਦੀ ਡੈ ਪਿਆ ਗੱਲ ਕਰਨ। ਮੈਂ ਕਦੀ ਸੋਚਿਆ ਵੀ ਨਹੀਂ ਵੀ ਮੇਰੇ ਨਿਆਣੇ ਇਦਾਂ ਦੇ ਨਿਕਲਣਗੇ।
ਯਾਰ ਬੜੀ ਮਾੜੀ ਗੱਲ ਵਾ ਤੇ ਹੈ।
ਹੁਣ ਮੈਨੂੰ ਇਹ ਦੱਸੋ ਵੀ ਉਹ ਵਿਚਾਰੀ ਜਿਹੜੀ ਜੱਸ ਵਾ, ਹੁਣ ਉੱਤੇ ਮੈਂ ਕਿੰਨਾ ਕੁ ਭਾਰ ਪਾਈ ਜਾਵਾਂ ਹੈ?
ਹੈਂ ਹਾਂ ਗੱਲ ਤੇਰੀ ਸਹੀ ਹੈਗੀ।
ਠੀਕ ਵਾ ਨਾ?
ਹੂੰ ਹੂੰ ਹੂੰ
ਹੁਣ ਉਹਨੂੰ ਵਿਚਾਰੀ ਨੂੰ ਮੈਂ ਕਹੀ ਜਾਵਾਂ ਤੂੰ ਆਹ ਵੀ ਕਰ ਲੈ, ਆਹ ਵੀ ਕਰ ਲੈ, ਉਹ ਚ ਜਾਨ ਨੀ ਗੀ। ਤੇ ਇਹ ਮਹਾਰਾਣੀ ਉੱਠੇ ਤਿਆਰ ਹੋਵੇ ਤੇ ਜਾਵੇ ਕੱਪੜੇ ਪਾ ਕੇ ਹੈ।
ਉਹ ਯਾਰ ਕੀ ਕਹਿਣੀ ਮਾਂ ਤੇਰੀ?
ਬਸ ਬਸ ਠੀਕ ਆ ਮੰਮੀ, ਲਾਓ ਤਮਾਸ਼ਾ ਹੋਰ, ਹਜੇ ਹੋਰ ਰਹਿੰਦੀ ਕਸਰ ਹਨਾ।
ਵੇਖ ਲਓ, ਹਾਂ ਵੇਖ ਲਓ, ਸੁਣ ਲਓ ਆਪਣੇ ਕੰਨੀ ਕੀ ਆ।
ਉਹ ਹੋਇਆ ਕੀ ਯਾਰ, ਮੈਨੂੰ ਤਾਂ ਦੱਸ ਨਾ ਗੱਲ ਕੀ ਬਣੀ ਕੀ ਆ।
ਉਹ ਗੱਲ ਕੀ ਬਣੀ ਏ, ਤੁਹਾਨੂੰ ਦੱਸਣ ਦੇ ਡੇ ਨੇ ਮੰਮੀ, ਇਹ ਆਂਦੇ ਨੇ ਕਿ ਉਹ ਚੌਵੀ ਘੰਟੇ ਨਵਦੀਪ ਕੰਮ ਕਰੇ, ਪੜ੍ਹੇ ਹੈ ਨਾ।
ਆਹ ਵੇਖ ਲਓ, ਮੈਂ ਕਦੋਂ ਕਿਹਾ ਵੀ ਕੰਮ ਕਰੀ ਜਾਵੇ? ਦੱਸ ਏਦਾਂ ਦੀ ਸੋਚ ਆ ਮੇਰੀ? ਮੈਂ ਹੀ ਤੇ ਕਿਹਾ ਸੀ ਪੁੱਤ ਉਹਦੀ ਐਡਮਿਸ਼ਨ ਕਰਾ ਦੇ ਹੈ, ਉਹ ਪੜ੍ਹ ਲੂਗੀ। ਵੇਖ ਲਓ ਆ ਮਾਂ ਦੇ ਸਿਰ ਤੇ ਹੋਰ ਇਲਜ਼ਾਮ ਲਾਤਾ ਇਹਨੇ।
ਯਾਰ ਐਡਾ ਵੱਡਾ ਕੰਮ ਤੇ ਕੋਈ ਨਹੀਂਗਾ, ਜਦੋਂ ਇਹ ਦੋਵੇਂ ਜਣੇ ਮਾਂ ਤੇਰੀ ਇਕੱਲਾ ਹੀ ਕਰਦੀ ਕੰਮ ਘਰ ਦਾ ਸਾਰਾ।
ਤੇ ਹੁਣ ਭਲਾ ਫਿਰ ਕਿੱਡੀ ਕੁ ਗੱਲ ਹੋ ਗਈ ਏ, ਇਹ ਵੀ ਮਾੜਾ ਮੋਟਾ ਕਰਾ ਹੀ ਸਕਦੇ ਨੇ।
ਹੈਂ
ਜੇ ਤੁਹਾਨੂੰ ਇੰਨੀ ਤੰਗੀ ਏ ਨਾ ਤਾਂ ਹੁਣ ਦੋਵਾਂ ਜੀਆਂ ਨੂੰ ਵੱਖ ਕਰ ਦਿਓ।
ਆਹ ਵੇਖੋ ਜ਼ਬਾਨ ਇਹਦੀ, ਵੇ ਜ਼ਬਾਨ ਬੰਦ ਕਰ ਲਾ, ਖਬਰਦਾਰ ਜੇ ਹਾਂ ਗੱਲ ਮੁੜ ਕੇ ਕਹੀ ਤੇ।
ਲੈ ਬਈ।
ਇਸੇ ਗੱਲ ਤੋਂ ਮੈਂ ਡਰਦੀ ਹੀ ਵੇਖਿਆ, ਮੈਂ ਹੁਣੇ ਲਾਉਣੀ ਇਹਦੀ ਮਾਂ ਨੂੰ ਫੋਨ ਵੀ ਆਹ ਸਿੱਖਿਆ ਦੇ ਕੇ ਘੱਲਿਆ ਇਹਨੂੰ ਸਾਡੇ ਘਰ।
ਚਲੋ ਲਾਓ, ਨਾਲੇ ਉਹਨਾਂ ਨੂੰ ਵੀ ਪਤਾ ਲੱਗੇਗਾ ਹਨਾ।
ਲੱਗ ਜਾ ਲੱਗ ਜਾ, ਜਿਹਨੂੰ ਲੱਗਦਾ ਮੈਨੂੰ ਡਰ ਨਹੀਂ ਪਿਆ ਕਿਸੇ ਦਾ।
ਯਾਰ ਲਾਉਣਾ ਪੈਣਾ ਪਤਾ ਕਿ ਆ ਤੇ ਘਰ ਦਾ ਥੇ ਹੋ ਚੱਲਿਆ ਵਾ।
ਡੈਡੀ ਤੁਸੀਂ ਸਮਝਾਓ ਮਾੜਾ ਮੋਟਾ ਇਹਨਾਂ ਨੂੰ, ਤੁਸੀਂ ਵੀ ਇਹਨਾਂ ਦੀ ਸਾਈਡ ਲੈਣ ਡਏ ਹੋ।
ਡੈਡੀ ਨੂੰ ਪਤਾ ਵਾ ਸਾਰਾ, ਡੈਡੀ ਸਭ ਸਮਝਦਾ ਵਾ, ਉਹ ਘਰੇ ਰਹਿੰਦੇ ਆ ਨਾ, ਉਹ ਸਾਰਾ ਦਿਨ ਵੇਂਦੇ ਆ ਵੀ ਕਿਹੜਾ ਕੀ ਕਰਦਾ ਤੇ ਕਿਹੜਾ ਕੀ ਕਰਦਾ ਵਾ, ਠੀਕ ਆ ਨਾ?
ਉਹ ਜਾ ਭਰਾ,
ਚਲੋ
ਤੈਨੂੰ ਤੇ ਪਤਾ ਨਹੀਂ ਹੈ।
ਮੇਰੇ ਲਾਗੋਂ ਜਾਓ, ਜੋ ਕਰਨਾ ਨਾ ਆਪੇ ਹੀ ਕਰੋ।
ਇਹਦੀ ਤਾਂ ਮੱਤ ਤੇ ਪੈ ਗਿਆ ਪੜਦਾ, ਪਤਾ ਨਹੀਂ ਕਿਹੜੇ ਪੰਪ ਦੇ ਗਈ ਅੱਜ ਨੂੰ।
ਉਹ ਚੰਗਾ ਮੰਮੀ।
ਚੰਗਾ ਮੰਮੀ, ਮੈਂ ਲਾਉਣ ਲੱਗੀ ਜਿਹਦੀ ਮਾਂ ਨੂੰ ਫੋਨ, ਫਿਰ ਨਾ ਆਖਿਓ ਮੈਨੂੰ। ਫੜਾਓ ਇੱਧਰ ਫੋਨ। ਹੱਦ ਹੋ ਗਈ ਇਹਨਾਂ ਵਾਲੀ।
ਚੱਲ ਲਾ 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 ਭਰਾ।
ਮੇਰਾ ਤੇ ਘਰ ਪਾਟਾ ਹੀ ਪਾਟਾ ਵਾ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਮੇਰੇ ਘਰ ਦੇ ਦੋ ਹਿੱਸੇ ਹੋਣੇ ਆ। ਮੈਂ ਤੇ ਪਿਆਰ ਨਾਲ ਸਮਝਾਉਂਦੀ ਰਹੀ ਵੀ ਕੁੜੀਏ, ਸਾਡੇ ਘਰ ਦੇ ਕਿਤੇ ਦੋ ਹਿੱਸੇ ਨਾ ਕਰਦੀ।
ਇੱਕ ਗੱਲ ਹੋਰ ਸੁਣ ਲਾ, ਜੇ ਫੋਨ ਕਰਨਾ ਉਹਨੂੰ ਕਹਿ ਵੀ ਇੱਥੇ ਆ।
ਕੋਈ ਨਹੀਂ, ਮੈਂ ਕਰ ਲੈਣੀ ਆਪਣੇ ਤਰੀਕੇ ਨਾਲ ਗੱਲ।
ਆਹੋ।
ਵੇਖੀ ਤੇ ਸਹੀ ਵੀ ਕਿਹੜੀ ਸਿੱਖਿਆ ਦੇ ਕੇ ਤੋਰੀ ਆ ਇਹ, ਜਿਹਨੂੰ ਬੋਲਣ ਦੀ ਅਕਲ ਨੀ ਗੀ।
ਚੰਗਾ ਭਲਾ ਘਰ ਵਸਣ ਡਿਆ ਯਾਰਾ ਤੇ ਕੰਮ ਉਖੜ ਚੱਲੇ ਸਾਰਾ ਹੀ।
ਕੋਈ ਨਹੀਂ, ਮੈਂ ਕਰਦੀ ਆ ਹੁਣੇ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ ਆ। ਹਾਂਜੀ, ਆਪਣਾ ਸੁਣਾਓ ਤੁਸੀਂ। ਮੇਰੀ ਗੱਲ ਸੁਣੋ ਭੈਣ ਜੀ, ਤੁਹਾਨੂੰ ਇੱਥੇ ਆਉਣਾ ਪੈਣਾ ਸਾਡੇ ਕੋਲ, ਠੀਕ ਆ ਨਾ? ਹੋਇਆ ਤੁਹਾਨੂੰ ਮੈਂ ਦੱਸ ਦਿੰਨੀ ਆ। ਤੁਸੀਂ ਮੈਨੂੰ ਇਹ ਦੱਸੋ ਪਹਿਲਾਂ ਵੀ ਨਵ ਨੂੰ ਥੋੜੀ ਬਹੁਤੀ ਕੂਣ ਦੀ ਅਕਲ ਦਿੱਤੀ ਤੁਸੀਂ? ਅੱਛਾ, ਠੀਕ ਆ। ਨਹੀਂ, ਅਸੀਂ ਗਲਤ ਵਾਂ? ਜੇ ਅਸੀਂ ਗਲਤ ਹੁੰਦੇ ਤਾਂ ਉਹਦੀ ਐਡਮਿਸ਼ਨ ਨਾ ਕਰਾਉਂਦੇ। ਆਹੋ, ਤੁਹਾਨੂੰ ਪਤਾ ਹੀ ਹੁੰਦਾ ਨਾ ਸੱਸਾਂ ਕਿੱਦਾਂ ਦੀਆਂ ਹੁੰਦੀਆਂ ਵਾ। ਮੈਂ ਤਾਂ ਸੱਸ ਬਣ ਕੇ ਦੱਸਿਆ ਹੀ ਨਾ, ਤੇ ਨਾ ਮੈਨੂੰ ਸੱਸ ਬਣਨਾ ਆਉਂਦਾ ਵਾ। ਮੈਂ ਤਾਂ ਮਾਂ ਬਣੀ ਆ। ਨਹੀਂ, ਹੁਣ ਤੁਹਾਡੀ ਵੱਡੀ ਕੁੜੀ ਆ ਜੱਸ ਵਾ, ਹੈ ਮੇਰੀ ਗੱਲ ਸੁਣੋ, ਉਹ ਹੁਣ ਸਾਰੇ ਘਰ ਦਾ ਕੰਮ ਸਾਂਭਦੀ ਆ, ਸਾਰੀ ਜ਼ਿੰਮੇਵਾਰੀ ਉਹਨੇ ਸਾਂਭ ਲਈ ਆ, ਤੇ ਇਹਨੂੰ ਚਾਹ ਬਣਾਉਣ ਦੇ ਕੱਪ ਦੀ ਅਕਲ ਨਹੀਂ ਕਿਤੇ ਵੀ ਮੈਂ ਚਾਹ ਕੱਪ ਬਣਾ ਦਿਆ ਕਰਾਂ ਸਵੇਰੇ ਉੱਠ ਕੇ ਸਾਰਿਆਂ ਨੂੰ। ਉੱਠਦੀ ਆ ਰਜਾਈ ਵਿੱਚੋਂ ਤੇ ਵਰਦੀ ਪਾਉਂਦੀ ਆ ਤੇ ਤੁਰ ਪੈਂਦੀ ਆ, ਆਣ ਕੇ ਮਜੇ ਨਾਲ ਵਰਦੀ ਲਾਉਂਦੀ ਆ, ਰੋਟੀ ਪਾਣੀ ਪੱਕਾ ਹੁੰਦਾ, ਖਾ ਕੇ ਫੇਰ ਰਜਾਈ 'ਚ ਵੜ ਜਾਂਦੀ ਆ। ਨਾ ਤੁਸੀਂ ਮੈਨੂੰ ਇਹ ਦੱਸੋ ਵੀ ਕਿੱਧਰ ਦਾ ਅਕਲ ਦਾ ਕੰਮ ਵਾ? ਮੇਰੀ ਗੱਲ ਸੁਣੋ, ਇੱਥੇ ਗੱਲ ਹੋਰ ਸੀਗੀ, ਠੀਕ ਆ ਨਾ? ਹੁਣ ਉਹ ਸਹੁਰੇ ਆਈ ਆ। ਹਾਂਜੀ, ਇੱਥੇ ਸਾਡਾ ਆਂਢ ਗੁਆਂਢ ਵੀ ਹੈਗਾ ਵਾ। ਮੈਂ ਨਹੀਂ ਚਾਹੁੰਦੀ ਸਾਡੇ ਘਰ ਤਮਾਸ਼ਾ ਲੱਗੇ ਕਿਸੇ ਕਿਸਮ ਦਾ ਵੀ। ਉਹਨੇ ਤੇ ਮੇਰੇ ਪੁੱਤ ਨੂੰ ਵੀ ਆਉਂਦੀ ਨਹੀਂ ਮਗਰ ਲਾ ਲਿਆ ਵਾ। ਹੋਰ ਕੀ ਆ? ਮੈਂ ਤੇ ਇਦਾਂ ਹੀ ਬੋਲਣਾ ਵਾ, ਜੋ ਮੇਰੇ ਮੂੰਹ ਚ ਆਊਗਾ ਮੈਂ ਤੇ ਇਦਾਂ ਹੀ ਬੋਲਣਾ। ਮੇਰੇ ਘਰ 'ਚ ਤੇ ਖਲਾਰਾ ਪਾਤਾ ਨਾ, ਤੇ ਮੈਂ ਨਹੀਂ ਜੇ ਬਰਦਾਸ਼ਤ ਕਰਨਾ, ਠੀਕ ਆ ਨਾ? ਚਲੋ ਠੀਕ ਆ, ਚੰਗਾ। ਵੇਖਾਂ ਹੈ ਹੁਣ ਲੱਗੀ ਨਾ ਅੱਗ, ਜਦੋਂ ਆਪਣੀ ਧੀ ਦਾ ਲਾਮਾ ਗਿਆ ਵਾ ਤੇ ਕਿਸੇ ਦੀ ਧੀ ਨੂੰ ਗੱਲਾਂ ਕਰਨੀਆਂ ਸੌਖੀਆਂ ਵਾ। ਹੁਣ ਕਰੂਗੀ ਨਾ ਗੱਲ ਆਪੇ ਤੇ ਆਪੇ ਸੱਚ ਸਾਹਮਣੇ ਆਊ ਸਾਰਾ ਵੀ ਕੀ ਕਰਦੀ ਫਿਰਦੀ ਹੈ ਜਾ ਕੇ ਉੱਥੇ।
ਉਹ ਨਹੀਂ, ਨਾਲੇ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਉੱਥੇ ਬਣ ਕੀ ਡਿਆ ਵਾ।
ਨਹੀਂ ਨਹੀਂ,
ਉਹ ਤਾਂ ਕਹਿੰਦੇ ਇੱਕੋ ਥਾਂ ਬੜੀਆਂ ਸੌਖੀਆਂ ਉੱਥੇ ਸਾਰੇ ਜਣੇ।
ਸੌਖੀਆਂ ਕੀ, ਮਾਂ ਨੂੰ ਸਾਰਾ ਪਤਾ ਵਾ।
ਹੈਂ?
ਮਾਂ ਨੇ ਤੇ ਭੂਏ ਚੜਾਇਆ ਇਹਨੂੰ।
ਗੱਲ ਆ ਵੀ ਹੋ ਸਕਦੀ ਵਿੱਚ ਵਾਕਈ।
ਆਹੋ, ਜੇ ਮਾਂ ਚੰਗੀ ਹੁੰਦੀ ਤਾਂ ਭੂਏ ਨਾ ਹੀ ਚੜਦੀ।
ਹੂੰ ਹੂੰ ਚੱਲ ਹੁਣ ਵੇਖੋ ਕੀ ਬਣਦਾ ਵਾ।
ਠੀਕ ਵਾ ਨਾ? ਕੋਈ ਨਹੀਂ, ਵੇਖੀ ਜਾਊਗੀ, ਡਰ ਨਹੀਂ ਪਿਆ ਮੈਨੂੰ ਇਹਨਾਂ ਦਾ।
ਹੂੰ ਹੂੰ ਉਹ ਫੋਨ ਫਾਨ ਆਊਗਾ ਉਹਨੂੰ ਕਿਸੇ ਨਾ ਕਿਸੇ ਦਾ, ਹਨਾ?
ਆਹ ਆਉਂਦਾ ਰਵੇ। ਆ ਲਓ ਫੋਨ ਆਪਣਾ।
ਚੱਲ ਹੁਣ ਤੂੰ ਨਾ ਗੱਲ ਕਰੀ ਕੋਈ ਬਹੁਤੀ।
ਮੈਂ ਕਾਹਦੀ ਕਰਨੀ ਆ?
ਆਹੋ।